ਦੋਸਤ, ਇੱਕ ਮੱਝ ਦਿਖਾਉਣ ਲੱਗਾ ਤੁਹਾਨੂੰ ਆਮ ਕਿਸਾਨ ਦੇ ਘਰੋਂ ਆਪਾਂ। ਬਹੁਤੇ ਭਰਾਵਾਂ ਦੇ ਜਾਂ ਤਾਂ ਫੋਨ ਆ ਜਾਂਦੇ ਮੈਨੂੰ ਜਾਂ ਕੋਈ ਮੈਸੇਜ ਕਰਦਾ, ਵੀਰੇ ਵੀ ਜਿਹੜੀ ਮੱਝ ਲੈਣੀ ਆ, ਅਸੀਂ ਲੈਣੀ ਆ 11 12 10 12 ਕਿਲੋ 13 ਕਿਲੋ ਵਾਲੀ ਹੈਗੀ ਤੇ ਹੋਵੇ ਸੂਈ ਸੋਈ, ਇਹ ਨਾ ਹੋਵੇ ਵੀ ਗੱਭਣ ਹੋਵੇ ਵੀ ਬਾਅਦ ਚ ਕਹਿੰਦੀ ਦੁੱਧ ਕੱਢ ਦੂਗੀ, ਵੀ 11 12 ਕਿਲੋ ਨੈਟ ਤਿਆਰ ਜਾ ਹੋਵੇ ਤੇ ਜੇ ਘਰੋਂ ਮਿਲ ਤਾਂ ਬਾਹਲੀ ਚੰਗੀ ਗੱਲ ਆ, ਠੀਕ ਹੈ। ਤੇ ਅੱਜ ਤੁਹਾਨੂੰ ਇੱਕ ਘਰੋਂ ਮੱਝ ਦਿਖਾਉਣ ਲੱਗਾ, ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਤੇ ਤਾਜੀ ਸੂਈ ਸੋਈ ਆ, ਲਗਭਗ 11 12 ਦੁੱਧ ਵਾਲੇ ਇਸ ਟਾਈਮ ਨੈਟ ਤਿਆਰ ਹੋਊਗਾ। ਤੇ ਬਾਕੀ ਬਾਈ ਨਾਲ ਆਪਾਂ ਜਾਣ ਕੇ ਸਾਂਝੀ ਕਰ ਦਿਆਂਗੇ, ਜੋ ਜਾਣਕਾਰੀ ਹੋਊ ਬਾਈ ਸਾਂਝੀ ਤੁਹਾਡੇ ਤਾਂ ਕਰ ਦੂਗਾ। ਤੇ ਖਰੀਦਣ ਵਾਲਾ ਭਰਾ ਜਿਵੇਂ ਸੂਈ ਸੋਈ ਦੋ ਡੰਗ ਚੋ ਕੇ ਦੇਖ ਸਕਦਾ, ਠੀਕ ਹੈ। ਤੇ ਵਪਾਰ ਵਾਲਾ ਵੀ ਇਹਦਾ ਕੋਈ ਕੰਮ ਨਹੀਂਗਾ ਤੇ ਆਪਣਾ ਕੰਮ ਸਿਰਫ ਤੇ ਸਿਰਫ ਮਿੱਤਰੋ ਵੀਡੀਓ ਬਣਾਉਂਦਾ, ਠੀਕ ਆ। ਬਾਕੀ ਤੋਰ ਤੱਕ ਤੁਹਾਨੂੰ ਚਾਰ ਸਵੇਰ ਦਿਖਾ ਦਾਂਗੇ, ਰੇਟ ਵਾਜਬ ਜਿਹਾ ਕਰਵਾ ਦਾਂਗੇ ਤੇ ਕਰਵਾ ਦਾਂਗੇ ਵੀਡੀਓ ਦੇ ਵਿੱਚ ਹੀ, ਠੀਕ ਹੈ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦਾ ਵੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਈਏ ਜੀ।
ਨਾਮ ਬਾਈ ਮਣੀ ਆ, ਬਾਠ ਪਿੰਡ ਆ।
ਜੀ, ਇੱਥੇ ਮਹਾਰਾਜ ਦੇ 3-4 ਕਿਲੋਮੀਟਰ ਆ ਗਿਆ ਨਾ?
ਤੇ ਮਹਾਰਾਜ ਤੋਂ 4 ਕਿਲੋਮੀਟਰ ਆ।
ਠੀਕ ਹੈ।
ਏਰੀਆ ਰਾਮਪੁਰਾ ਫੂਲ ਆਪਣਾ।
ਰਾਮਪੁਰੇ ਫੂਲ ਤੋਂ 10 ਕਿਲੋਮੀਟਰ ਹੋਏ ਤੋਂ 10 ਕੁ ਹੋਊ ਨਾ?
10 10 ਕਾ ਹਾਂਜੀ।
ਹਾਂ, ਮਹਾਰਾਜ ਦੇ ਬਸ ਨੇੜੇ ਆ ਗਿਆ।
ਹਾਂ ਹਾਂ, ਮਹਾਰਾਜ ਦੇ ਨੇੜੇ ਆ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
7717737062 ਜੀ।
ਠੀਕ ਹੈ। ਆਪਣੇ ਘਰ 'ਚ ਮੰਨ ਲਓ ਵੀ ਇੱਕ ਤਾਂ ਝੋਟੀ ਹੈ ਨਾ ਆਪਣੇ ਕੋਲੇ ਤੇ ਤਿੰਨ ਇੱਕ ਪਸ਼ੂ ਆਪਣੇ ਕੋਲ ਅੰਦਰ ਖੜੇ ਆਗੇ ਤੇ ਬੱਚਿਆਂ ਪਿੱਛੇ ਖੜੀਆਂ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ,
ਠੀਕ ਹੈ, 8-9 ਗੁਣਾ ਟੋਟਲ ਆਪਣੇ ਕੋਲੇ। ਠੀਕ ਹੈ। ਤੇ ਜਿਹੜੀ ਆਪਾਂ ਆਹ ਮੱਝ ਵੇਚਣੀ ਆ, ਇਹਨੂੰ ਇਸ ਟਾਈਮ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ।
15। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ 23 ਤਰੀਕ 10ਵਾਂ ਮਹੀਨੇ 2025 ਨੂੰ ਬਣਦੀ ਵੀਡੀਓ, 15 ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂ, ਹਾਂਜੀ ਹਾਂ।
ਬੱਚਾ ਕਿੱਦਾਂ ਕਰਮ ਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ। ਤੇ ਦੁੱਧ ਇਸ ਟਾਈਮ ਬਾਈ ਜਿਹੜਾ ਮੰਨ ਕੇ ਵੀ ਜਮਾ ਉਹੀ ਜਿਹੜਾ ਤੋਲਣਾ ਹੈ
ਹਾਂਜੀ ਹਾਂ। ਊਂ ਤਾਂ ਜੀ ਦੁੱਧ ਤਾਂ 12 ਲੀਟਰ ਕੱਢਦੀ, ਆਪਾਂ 11 ਕਹਿ ਕੇ ਦੇਣਾ ਜੀ।
11 ਜਮਾ ਵੀ ਚਾਹੇ ਤੋਲ ਕੇ ਲੈ ਜੇ।
ਹਾਂ, 11 ਚਵਾ ਦਾਂਗੇ, ਭਾਵੇਂ ਤਿੰਨ ਟਾਈਮ ਚੋਲੇ ਕੋਈ।
ਠੀਕ ਹੈ। ਤੇ ਪਿਛਲੇ ਦੁੱਧ ਊਂ ਟੋਟਲ ਕਿੰਨਾ ਕੁ ਪਾ ਲੀਟਰ 2 ਲੀਟਰ ਵਧੂ ਹੋਰ ਕਿ ਨਹੀਂ ਵੱਧਦੀ?
ਵਧੂ ਵੱਧਦੀ ਹੈ ਜੀ, 12 13 ਕਰ ਜਾਂਦੀ ਹੈ।
13 ਕਿ ਨੇੜੇ ਪਾਈ ਜਾਂਦੀ ਆ।
ਹਾਂਜੀ ਹਾਂ, ਹਾਂ।
ਠੀਕ ਹੈ, ਠੀਕ ਹੈ। ਤੇ ਠੰਡੀ ਸੀਲ ਕੋਈ
ਕੋਈ ਮਰਜ਼ੀ ਚੋਲੇ, ਬੰਦਾ ਬੁੜੀ, ਕੋਈ ਚੱਕਰ ਨਹੀਂ ਜੀ।
ਕੋਈ ਨੁਕਸ ਨੱਪਾ, ਕੋਈ ਦਿੱਕਤ ਹੋਰ ਆ ਨਹੀਂ?
ਨਾ ਨਾ, ਕੋਈ ਧਾਰ ਕੋਈ, ਹਾਂ, ਭਾਵੇਂ ਦੋ ਟਾਈਮ ਚੋਲੇ ਜੀ ਕੋਈ।
ਸੂਆ ਕਿਹੜਾ ਲਗਭਗ ਜੀ, ਕੋਈ ਹੈ ਐਸਟੀਮੇਟ ਕਿ ਨਹੀਂ ਪਤਾ ਹੋਣਾ?
ਸੂਆ ਤੀਜਾ ਸੂਆ ਜੀ, ਘਰੇਲੂ ਹੈ ਆਪਣੀ ਘਰ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਉਹ ਥਣ ਸੋਹਣੇ ਨੇ ਨਾ, ਗੈਪ ਲੱਗੇ ਥੋੜੀ ਜਿਹੀ ਧੱਕ ਜ਼ਰੂਰ ਮਾੜੀ ਮੂਹਰ ਨੂੰ ਆ ਗਈ।
ਹਾਂਜੀ ਹਾਂ, ਹਾਂਜੀ ਹਾਂ, ਹਾਂ। ਧੱਕ ਮੂਹਰ ਨੂੰ ਮਾੜੀ ਹੈ ਜੀ, ਊਂ ਕੋਈ ਚੱਕਰ ਨਹੀਂ।
ਹਾਂ, ਬਾਕੀ ਰਾਜੀ ਤੇ ਕੱਦ ਕਾਠ ਠੀਕ ਹੈ, ਬੇਲ ਬੂਲ ਬਹੁਤ ਆ ਮੱਝ ਦੀ ਨਾ।
ਥਣਾ ਥੁਣਾ ਦੀ ਗਾਰੰਟੀ ਆਪਣੀ। ਹਾਂਜੀ ਹਾਂ, ਭਾਵੇਂ ਤਿੰਨ ਟਾਈਮ ਚੋਲੇ, ਬੇਲ ਬੋਲ ਫੁੱਲ ਆ ਜੀ।
ਹਾਂ, ਤੇ ਬਾਕੀ ਜਿਹੜਾ ਮਿੱਤਰੋ ਇਸ ਟਾਈਮ ਵੀਡੀਓ ਬਣਾਉਂਦਾ ਸਾਡਾ ਸਮਾਂ ਲਗਭਗ ਮਤਲਬ ਇੱਕ ਦਾ ਟਾਈਮ ਹੈ ਨਾ, ਇੱਕ ਦਾ ਟਾਈਮ ਆ ਗਿਆ।
ਹਾਂਜੀ, ਇੱਕ ਦਾ ਜੀ। ਹਾਂਜੀ ਹਾਂ,
ਸ਼ਾਮ ਦੇ ਜਿਹੜੇ ਮਤਲਬ 6 ਵਜੇ ਚਵਾਈ ਹੁੰਦੀ ਹੈ ਨਾ ਆਪਣੀ ਲਗਭਗ, ਹਾਂ, ਉਦੋਂ ਨੂੰ ਹੋਰ ਤਿਆਰ ਹੋ ਜੂਗੀ।
ਹਾਂ, ਉਦੋਂ ਨੂੰ ਤਾਂ ਹੋਰ ਤਿਆਰ ਹੋ ਜਾਂਦੀ ਹੈ ਜੀ।
ਤੇ ਥਣ ਚਾਰ ਨੇ ਸੋਹਣੇ ਗੈਪ 'ਚ ਲੱਗੇ, ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਦੁਬਾਰਾ ਦਿਖਾ ਦਾਂ, ਠੀਕ ਹੈ। ਤੇ ਕੋਈ ਪੂਛ ਵਾਲਾ ਤਾਂ ਨਹੀਂ ਵੀਰੇ, ਧਾਰ ਪੋਲੀ ਹੈ,
ਨਾ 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 ਜੀ ਨਾ, ਧਾਰ ਜਮਾ ਪੋਲੀ ਆ, ਕੋਈ ਮਰਜ਼ੀ ਚੋਲੇ।
ਬੰਦਾ ਚੋਲੇ ਬੁੜੀ ਚੋਲੇ?
ਹਾਂ, ਬੰਦਾ ਬੁੜੀ ਕੋਈ ਚੋਲੇ ਜੀ। ਹਾਂ, ਪੀੜੀ ਡਾ ਕੇ ਚੋਣੇ ਆ।
ਠੀਕ ਹੈ ਜੀ। ਮੈਂ ਕਈ ਹਾਂ ਇਹ ਹੁੰਦਾ ਵੀ ਮੈਂ ਕੋਈ ਬਜ਼ੁਰਗ ਨੇ ਚੋਣੀ ਆ, ਬੀਬੀ ਨੇ ਚੋਣੀ ਆ ਨਾ।
ਹਾਂ ਹਾਂ, ਕੋਈ ਮਰਜ਼ੀ ਜੀ। ਹੂੰ
ਠੀਕ ਹੈ, ਠੀਕ ਹੈ। ਲੈ ਵੀ ਤੋਰ ਦੇ ਫੇਰ ਗੇੜਾ ਕਢਾ ਦੇ ਮੱਝ ਦਾ।
ਹਾਂ ਹਾਂ।
ਤੇ ਸੂਣ ਤੋਂ ਕਿੰਨਾ ਕੁ ਟਾਈਮ ਪਹਿਲਾਂ ਦੁੱਧ ਛੱਡਣੀ ਪੈਂਦੀ ਹੈ ਵੀਰੇ?
ਦੁੱਧ ਬਾਈ 8 ਮਹੀਨੇ ਦਿੰਦੀ ਆ ਇਹ।
ਐਂ ਤਾਂ ਵੀ ਟੀਕਾ ਭਰਾ ਲਾ ਤੇ ਲੱਤ ਮਾਰ ਗਈ।
ਨਾ ਨਾ, ਉਹ ਕੋਈ ਚੱਕਰ ਨਹੀਂ, 8 ਮਹੀਨੇ ਦੁੱਧ ਕੱਢਦੀ ਆ।
ਠੀਕ ਹੈ। ਬਾਕੀ ਦੇਖੋ ਸਾਂਭ ਸੰਭਾਲ ਤੇ ਡਿਪੈਂਡ ਕਰਦਾ, ਪਰ ਜਿੰਨੀਆਂ ਗੱਲਾਂ ਹੈਗੀਆਂ
ਹਾਂ ਹਾਂ, ਹੂੰ ਹੂੰ
ਲੈ ਮਿੱਤਰੋ, ਕੋਲ ਆ ਕੇ ਦੇਖੋ ਕਿ ਮੱਝ ਦਾ ਕੱਦ ਵੀ ਵਧੀਆ ਚੰਗਾ ਗਾ ਤੇ ਬੇਲ ਬਹੁਤ ਜ਼ਿਆਦਾ ਮੱਝ ਦੀ, ਠੀਕ ਆ। ਸਿੰਗਾਂ ਤੋਂ ਵੀ ਸੋਹਣੀ ਆ ਮੱਝ ਤੇ ਘਰੇਲੂ ਮੱਝ ਆ ਗਈ, ਥਣ ਥੂਣ ਸੋਹਣੇ ਲੱਗਿਆ ਬਾਈ। ਇੰਨਾ ਕਿ ਥੋੜੀ ਜਿਹੀ ਧੱਕ ਜ਼ਰੂਰ ਜਿਹੜੀ ਮੂਹਰ ਨੂੰ ਦਿਖਾਉਂਦੀ ਹੈਗੀ, ਪਰ ਉਹ ਪਿੱਛੇ ਨੂੰ ਸੋਹਣਾ ਦਿਖਾਉਂਦੀ ਅਡਰ, ਠੀਕ ਆ। ਥੋੜੀ ਲੰਬਾਈ ਜ਼ਿਆਦਾ ਮੱਝ ਦੀ, ਇਸ ਕਰਕੇ ਜਿਹੜਾ ਅਡਰ ਉਹ ਮੂਹਰ ਨੂੰ ਦਿਖਾਉਂਦੀ ਆ। ਇੱਥੋਂ ਬੈਕ ਸਾਈਡ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਮੈਂ ਦਿਖਾ ਦੇਣਾ, ਠੀਕ ਹੈ। ਚੰਗੀ ਆ ਮੱਝ ਤੇ ਬਾਕੀ ਰਾਜੀ ਰੂਜੀ ਪੂਰੀ ਆ ਗਈ। ਤੇ ਬਾਕੀ ਗੱਲਾਂ ਤਾਂ ਠੀਕ ਆ ਹਨਾ ਵੀਰੇ। ਤੇ ਜੇ ਆਪਾਂ ਗੱਲ ਕਰੀਏ ਹੁਣ ਇਹਦੀ ਕੀਮਤ ਦੀ, ਮੁੱਲ ਦੀ।
ਮੁੱਲ ਇਹਦਾ ਬਈ 1.25 ਆ, ਦੇਣ ਲੈਣੀ ਮੰਗਿਆ ਆਪਾਂ।
ਹੁਣ ਐ ਤਾਂ ਨਹੀਂ ਵੀ 1.25 ਪੂਰੇ ਲੈਣਾ?
ਨਹੀਂ ਨਹੀਂ, ਐ ਮਾਣ ਤਾਣ ਕਰ ਦਾਂਗੇ ਆਇਆਂ ਦਾ।
ਕੋਈ ਫੋਨ ਕਰੂ, ਚੱਲ ਕੇ ਆਊਗਾ, ਜਿੱਥੇ ਸੌਦਾ ਭਿੜਦਾ ਹੈ ਮਤਲਬ ਪੜਿਆ ਲਾਂਗੇ।
ਹਾਂ ਹਾਂ, ਮਾਣ ਤਾਣ ਜ਼ਰੂਰ। ਹਾਂ ਹਾਂ, ਨਹੀਂ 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 ਜੀ,
ਇਹ ਵੀ ਅੜਨ ਵਾਲਾ ਕੰਮ ਨਹੀਂ ਵੀ ਇੱਕ ਤਾਂ ਹੁੰਦਾ ਵੀ ਲਖੀਰ ਖਿੱਚਦੀ ਵੀ ਆਪਾਂ ਇਹ ਘੱਟ ਫੋਨ ਕਰੇ ਹੀ ਨਾ।
ਨਹੀਂ ਨਹੀਂ, ਉਹ ਨਹੀਂ, ਕੋਈ ਗੱਲ ਨਹੀਂ, ਮਾਣ ਤਾਣ ਜ਼ਰੂਰ ਕਰ ਦਾਂਗੇ ਜੀ।
ਠੀਕ ਹੈ। ਤੇ ਆਪਾਂ ਦਿਖਾ ਦੀ ਤੇਰੇ ਪਸ਼ੂ।
ਹਾਂ, ਇਹ ਵੀ ਦਿਖਾ।
ਆਹ ਝੋਟੀ ਤੇਰੀ ਕਿੰਨੇ ਟਾਂ ਦੀ ਕੱਚੀ ਆ?
ਇਹ ਵੀ ਵੇਚਣੀ ਆ ਜੀ। 16 ਕੱਤੇ ਨੂੰ ਦਿਨ ਪੂਰੇ ਇਹਦੇ ਮੰਨ, ਅੱਜ ਤੋਂ ਬਸ ਰਹਿ ਗਏ ਤੇ 15-20 ਦਿਨ ਪਏ ਜੀ।
ਅੱਛਾ, ਇਹ ਮਤਲਬ ਉਦੋਂ ਵੇਚਾਂਗੇ ਆਪਾਂ ਜੇ ਕੋਈ ਹੁਣ ਕਿਸੇ ਮਨ ਲੜ ਗਈ ਤਾਂ ਹੁਣ ਵੇਚ ਉਹੋ ਜਿਹਾ ਕਰ ਲਾਂਗੇ।
ਹਾਂ, ਇਹ ਵੀ ਵੇਚਣੀ ਆ, ਹਾਂਜੀ। ਜੇ ਕੋਈ ਆਉਂਦਾ ਕੋਈ ਆਪਾਂ ਗਾਹਕ ਤੇ ਦੇ ਦਾਂਗੇ, ਹੁਣ ਵੀ ਦੇ ਦਾਂਗੇ। ਹਾਂ,
ਠੀਕ ਆ। ਤੇ ਆਹ ਕੱਟੀ ਬਾਈ ਤੇਰੀ
ਇਹ ਆ ਮੱਝ ਦੀ ਹੈ ਜੀ ਆਪਣੀ।
ਐਸ ਮੱਝ ਦੀ ਆ। ਇਹ ਮੱਝ ਦੁੱਧ ਕਿੰਨਾ ਕੱਢਦੀ ਆਪਣੇ ਕੋਲੇ?
ਹਾਂ ਹਾਂ, ਇਹ 14 ਲੀਟਰ ਦੁੱਧ ਤਿਆਰ, 14 ਤੋਂ ਵੀ ਵੱਧ ਟੱਪ ਜਾਂਦੀ ਆ।
ਇੱਕ ਤੁਹਾਨੂੰ ਹੋਰ ਦੱਸਦਾ, 14 ਤੋਂ ਥੋੜਾ ਨਿੱਕਾ ਦੁੱਧ ਵੱਧ ਵਾਲੀ ਮੱਝ ਤੇਰੀ ਇਹ।
ਹਾਂ, ਵੱਧ ਆ, ਹਾਂਜੀ। ਸਮਾਈ ਆਪਣੀ ਨਾਰਮਲ ਆ ਵੀ ਘਰ ਦੀ ਫੀਡ ਤੇ ਆ।
ਹਾਂ, ਇਹ ਕੱਟੀ ਦੀ ਪਿਛਲੇ ਸਾਲ ਦੀ ਆ।
ਹਾਂ ਹਾਂ, ਪਿਛਲੇ 1 ਸਾਲ ਦੀ ਕੱਟੀ ਹੋਈ ਹੈ ਜੀ ਇਹਦੀ ਇਹ।
ਆਹਾ, ਚੰਗੀ ਬਹੁਤ ਆ ਨਾ।
ਹਾਂ, ਹੂੰ ਹੂੰ, ਬਹੁਤ ਚੰਗੇ ਜੀ।
ਤੇ
ਇਹ ਬਾਈ ਇੱਕ ਦੱਸ ਰਿਹਾ ਮੈਂ ਇਹ।
ਹਾਂਜੀ,
ਇੱਕ 13 ਮਹੀਨਿਆਂ ਦੇ ਦੋ ਦੰਦ ਅੱਜ ਇਹ।
ਇਹ ਇੱਕ ਮਹੀਨੇ, ਇੱਕ ਸਾਲ ਤੇ ਇੱਕ ਮਹੀਨੇ ਦੀ ਬਣ ਗਈ।
ਹਾਂ ਹਾਂ, ਕੱਟੀ ਬਹੁਤ।
ਬਾਕੀ ਤੇਰੀ ਸਾਂਭ ਸੰਭਾਲ ਵੀ ਚੰਗੀ ਆ ਮਿੱਤਰਾ ਨਾ, ਕੱਟੀ ਨੂੰ ਸਿੰਗਾਂ ਸੋਹਣੀ ਆ।
ਹਾਂਜੀ, ਹਾਂ ਹਾਂ ਹਾਂ।
ਤੇ ਆਹ ਬੱਚਾ ਇਹਨੂੰ ਆਹ ਖੜੀ ਕਰੀ,
ਇਹ ਵੀਰਾਂ ਵਾਲੀ ਬੁੱਲ ਦੀ ਆ, ਇਸੇ ਮੱਝ ਦੀ ਆ ਜੀ ਇਹ ਐਤਕੀ ਦੂਜੇ ਸੂ।
ਇਸੇ ਮੱਝ ਦੀ ਹੁਣ ਦੀ ਆ ਗਈ।
ਹਾਂ,
ਕਹਿ ਦਿੰਦੀ ਇਹ
ਇਹ ਤਾਂ 15 ਕੁ ਦਿਨਾਂ ਦੀ ਹੈ ਜੀ, 15 13 ਦਿਨਾਂ ਦੀ ਹੈ ਹਜੇ।
ਇਹ ਵੀ ਨਾ, ਇਹ 13 ਦਿਨਾਂ ਦੀ ਆ ਇਹ।
ਸੋਹਣੀ ਬਹੁਤ ਆ ਨਾ ਕੱਟੀ।
ਹਾਂ, ਪਿੱਠ ਪੁੱਠ ਦੀ ਪੂਰੀ ਓਕੇ ਹੈ ਜੀ ਸਾਰੀ।
ਬਾਕੀ ਉਹ ਵੀ ਕਾਲੀ ਆ ਗਈ ਸਾਰੀ, ਮਾੜੀ ਜਿਹੀ ਪੂਛ ਕੱਟੀ ਨਾ।
ਹਾਂ, ਇਹ ਗੁਲਾਬ ਦੀ ਹੈ ਵੀਰਾਂ ਵਾਲੀ ਦੀ।
ਕਿਹੜੇ ਸੀਮਨ ਦੀ ਇਹ? ABC ਵੀਰਾਂ ਗੁਲਾਬ ਦੀ ਆ।
ਹਾਂ, ਹਾਂਜੀ ਹਾਂ।
ਠੀਕ ਹੈ, ਠੀਕ ਹੈ। ਤੇ ਆਹ ਝੋਟੀ
ਇਹ ਆਪਾਂ ਊਂ ਲਿਆਂਦੀ ਸੀ ਜੀ। ਇਹ 12 ਲੀਟਰ ਦੁੱਧ ਤਿਆਰ ਹੈ, ਪਹਿਲਣੀ ਹੈ ਇਹ ਤਾਂ।
ਘਰੇ ਦੁੱਧ ਪੀਣ ਵਾਸਤੇ ਪਹਿਲੇ ਨਹੀਂ ਤਾਂ
ਹਾਂਜੀ ਹਾਂ
ਇਹ ਬਾਈ 11 ਲੀਟਰ ਕੱਢੀ ਜਾਂਦੀ ਆ।
11 12।
ਹਾਂ, 11 12 ਵੀ ਕੱਢ ਦਿੰਦੀ ਹੈ ਜੀ।
11 12 ਵੀ ਕੱਢ ਦਿੰਦੀ ਆ।
ਹਾਂ ਹਾਂ।
ਠੀਕ ਹੈ ਜੀ। ਤੇ ਇਹ ਸੀਗਾ ਬਾਈ ਦੇ ਘਰ ਦੇ ਪਸ਼ੂ। ਤੇ ਜਿਹੜਾ ਬਾਕੀ ਮੇਨ ਬਾਈ ਨੇ ਇਹਦੀ ਆਹ ਮੱਝ ਵੇਚਣੀ ਹੈਗੀ, ਤੇ ਇਹ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦਾਂ, ਜਿਹੜੇ ਭਰਾ ਦੇ ਫਿੱਟ ਬੈਠੂ, ਠੀਕ ਆ। ਪਿੰਡ ਬਾਈ ਦਾ ਆ ਗਿਆ ਮਿੱਤਰੋ ਬਾਠ, ਨੇੜੇ ਮਹਿਰਾਜ ਤੇ ਰਾਮਪੁਰਾ ਸ਼ਹਿਰ ਆ ਗਿਆ। ਤੇ 11 12 12 ਕਿਲੋ ਇਸ ਟਾਈਮ 11.5 ਦੁੱਧ ਤਿਆਰ ਨੈਟ, ਲੀਟਰ 2 ਲੀਟਰ ਹੋ ਬਾਜੀ ਤੁਹਾਡੀ ਸਾਂਭ ਸੰਭਾਲ ਤੇ, ਠੀਕ ਹੈ। ਤੇ ਜਿਹੜੇ ਭਰਾ ਨੂੰ ਪਸੰਦ ਆਊ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।